ਆਪ ਪੰਜਾਬ ਦੇ 2 ਮੰਤਰੀਆਂ ਤੇ ਕੁਝ ਵਿਧਾਇਕਾਂ ਦੀ ਕੱਲ ਗ੍ਰਿਫਤਾਰੀ ਹੋਈ ਸੀ। ਕਿਉਂ ਗ੍ਰਿਫਤਾਰੀ ਹੋਈ ਸੀ, ਬਹੁਤ ਵੱਡੇ ਸਵਾਲ ਖੜੇ ਹੋ ਰਿਹਾ। ਤੇ ਉਧਰ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੀਤੀ ਟਿੱਪਣੀ ਦਾ ਕੀ ਕਾਂਗਰਸ ਨੂੰ ਨੁਕਸਾਨ ਹੋਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਲਗਾਤਾਰ ਕਾਂਗਰਸ ਦੇ ਵਿਚਕਾਰ ਕਾਟੋ ਕਲੇਸ਼ ਵਾਧਾ ਦਿਖਾਈ ਦੇ ਰਿਹਾ ਤੇ ਹੁਣ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਵੀ ਵੱਡਾ ਧਮਾਕਾ ਕਰ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਸਿੱਧੂ ਸਰ, ਬੀਤੇ ਕੱਲ ਕਾਂਗਰਸ ਦੇ ਜੋ ਐਲਓਪੀ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜੋ ਟਿੱਪਣੀ ਕੀਤੀ ਗਈ ਸੀ, ਉਸ ਮਾਮਲੇ ਦੇ ਵਿੱਚ ਹੀ Aam Aadmi Party ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ। ਉਸੇ ਦਰਮਿਆਨ ਜੀ 2 ਮੰਤਰੀਆਂ ਦੀ ਗ੍ਰਿਫਤਾਰੀ ਹੁੰਦੀ ਹੈ, ਕੁਝ ਵਿਧਾਇਕਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਮਾਮਲੇ ਦੇ ਵਿੱਚ ਹੀ ਐਲਓਪੀ ਲੀਡਰ ਦੇ ਵੱਲੋਂ ਜੋ ਟਿੱਪਣੀ ਕੀਤੀ ਗਈ ਸੀ, ਉਸ ਦਾ ਕਾਂਗਰਸ ਨੂੰ ਕੀ ਨੁਕਸਾਨ ਹੋਵੇਗਾ ਤੇ ਮੰਤਰੀਆਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਸੀ ਜੀ?
ਦੇਖੋ, ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਆਪਣੀ ਉਹਨਾਂ ਦੀ ਸਰਕਾਰ ਹੋਵੇ ਤੇ ਵਿਧਾਇਕਾਂ ਤੇ ਮੰਤਰੀਆਂ ਨੂੰ ਪ੍ਰਦਰਸ਼ਨ ਜਿਹੜਾ ਕਰਨਾ ਪਵੇ। ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ ਕਿ ਉਹ ਪ੍ਰਦਰਸ਼ਨ ਕਰ ਕਿਹਦੇ ਖਿਲਾਫ ਰਹੇ ਸੀ। ਹੁਣ ਇੱਕ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਰੈਲੀ ਸੀਗੀ ਔਰ ਰੈਲੀ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਇੱਕ ਬਿਆਨ ਜਿਹੜਾ ਉਹ ਆਉਂਦਾ ਹੈ, ਮੰਤਰੀ ਜਿਹੜੇ ਹਰਭਜਨ ਈਟੀਓ ਨੇ, ਉਹਨਾਂ ਨੇ ਸੰਦਰਭ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਬੈਂਡ ਵਜਾਉਣ ਵਾਲੇ ਦਾ ਮੁੰਡਾ ਜਿਹੜਾ ਅਸੀਂ ਇਹਦਾ ਬੈਂਡ ਵਜਾਵਾਂਗੇ, ਅਸੀਂ ਏਦਾਂ ਕਰ, ਜਿਹੜੀ ਗੱਲ ਉਹਨਾਂ ਨੇ ਕਹੀ ਹੈ ਉਹ ਸਭ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਇਹ ਦਲਿਤਾਂ ਦਾ ਅਪਮਾਨ ਹੈ। ਹੁਣ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਹੋਣਗੇ ਕਿ ਭਾਈ ਕਿਸੇ ਦੀ ਜਾਤੀ ਬਾਰੇ ਤਾਂ ਬੋਲਿਆ ਨਹੀਂ, ਇਹ ਸਿਰਫ ਬੈਂਡ ਬਾਜਿਆਂ ਦੀ ਗੱਲ ਜਿਹੜੀ ਹੋਈ ਹੈ, ਇਹ ਦਲਿਤਾਂ ਦਾ ਅਪਮਾਨ ਕਿਵੇਂ ਹੈ? ਇਹਦੇ ਵਿੱਚ ਜੇ ਮੈਂ ਗਲਤ ਨਹੀਂ ਹੈ ਤਾਂ 26 27 ਇਹੋ ਜਿਹੀਆਂ ਮੱਦਾਂ ਨੇ ਜਿਨ੍ਹਾਂ ਦਾ ਉਲੰਘਣਾ ਕਰਨ ਦੇ ਉੱਪਰ ਐਸਸੀ ਐਕਟ ਲੱਗਦਾ ਹੈਗਾ। ਜੇ ਫਰਜ਼ ਕਰ ਲਓ ਉਹਨਾਂ ਦੇ ਵਿੱਚੋਂ ਇਹ ਵੀ ਇੱਕ ਹੈਗੀ ਆ ਕਿ ਜੇ ਆਪਾਂ ਨੂੰ ਪਿੰਡ ਦੇ ਵਿੱਚ ਕਿਸੇ ਨੇ ਵੋਟ ਨਹੀਂ ਪਾਈ ਔਰ ਦਲਿਤ ਭਾਈਚਾਰੇ ਦੇ ਬੰਦੇ ਨੇ ਵੋਟ ਨਹੀਂ ਪਾਈ, ਤਾਂ ਉਸ ਤੋਂ ਬਾਅਦ ਅਸੀਂ ਉਹਦਾ ਬਦਲਾ ਲੈਣ ਦੇ ਲਈ ਪਿੰਡ ਦੇ ਵਿੱਚ ਕੁਝ ਅਜਿਹੀਆਂ ਗਤੀਵਿਧੀਆਂ ਕਰ ਦਿੰਦੇ ਆ ਜਿਹਦਾ ਉਹਨੂੰ ਨੁਕਸਾਨ ਹੁੰਦਾ, ਤਾਂ ਉੱਥੇ ਵੀ ਹੈ ਜਿਹੜਾ ਐਸਸੀ ਐਕਟ ਲੱਗਦਾ ਹੈਗਾ। ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ 26 27 ਇਹੋ ਜਿਹੀਆਂ ਮੱਦਾਂ ਨੇ ਜਿਹੜੀਆਂ ਐਸਸੀ ਐਕਟ ਜਿਹੜਾ ਉਹ ਲੱਗਦਾ ਹੈਗਾ। ਤਾਂ ਇਹ ਬਹੁਤ ਸਾਰੇ ਗੁੰਝਲਦਾਰ ਜਿਹੜੀ ਸਥਿਤੀ ਜਿਹੜੀ ਹੈਗੀ ਹੈ ਔਰ ਗੁੰਝਲਦਾਰ ਗੱਲਾਂ ਨੇ। ਤੇ ਇੱਥੇ ਪ੍ਰਤਾਪ ਸਿੰਘ ਬਾਜਵਾ ਇੱਕ ਵਾਰ ਫੇਰ, ਪਹਿਲਾਂ ਜਿਹੜੇ ਸੀਗੇ ਰਾਜਾ ਵੜਿੰਗ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਕਸੂਤੇ ਘਿਰੇ ਆ। ਹੁਣ ਕੱਲ ਆਪ ਦੇ ਜਿਹੜੇ ਮੰਤਰੀ ਹਰਭਜਨ ਸਿੰਘ ਈਟੀਓ ਔਰ ਨਾਲ ਹੀ ਉਹਨਾਂ ਦੇ ਜਿਹੜੇ ਹਰਪਾਲ ਸਿੰਘ ਚੀਮਾ ਔਰ ਕੁਝ ਜਿਹੜੇ ਉਹਨਾਂ ਦੇ ਦਲਿਤ MLA ਨੇ, ਉਹਨਾਂ ਸਾਰਿਆਂ ਨੇ ਪ੍ਰਦਰਸ਼ਨ ਕੀਤਾ ਔਰ ਪ੍ਰਤਾਪ ਸਿੰਘ ਬਾਜਵਾ ਦਾ ਘਰ ਘੇਰਨ ਦੀ ਜਿਹੜੀ ਹੈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਔਰ ਉੱਥੇ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਜਦੋਂ ਕੋਸ਼ਿਸ਼ ਕੀਤੀ, ਜਦੋਂ ਉਹ ਨਾ ਰੁਕੇ ਤਾਂ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਤੱਕ ਜਿਹੜੀਆਂ ਉਹਨਾਂ ਤੇ ਚਲਾਈਆਂ।
ਤੇ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਉਹਨਾਂ ਨੂੰ ਜਿਹੜੇ ਉਹਨਾਂ ਦੇ ਕੁਝ ਵਿਧਾਇਕ ਸੀਗੇ ਤੇ ਮੰਤਰੀ ਸੀ, ਉਹਨਾਂ ਨੂੰ ਬਾਅਦ ਦੁਪਹਿਰ ਦੇ ਵਿੱਚ ਬਾਅਦ ਦੇ ਵਿੱਚ ਛੱਡਿਆ ਗਿਆ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਲੰਘਣਾ ਕੀਤੀ ਹੈ, ਜੇ ਪ੍ਰਤਾਪ ਸਿੰਘ ਬਾਜਵਾ ਨੇ ਦਲਿਤਾਂ ਦਾ ਅਪਮਾਨ ਕੀਤਾ ਹੈ, ਫਿਰ ਤੁਸੀਂ FIR ਦਰਜ ਕਰ ਦਿਓ। ਫਿਰ ਤੁਸੀਂ ਕਿਉਂ ਪ੍ਰਦਰਸ਼ਨ ਕਰਨ ਤੇ ਚੱਲੇ ਹੋਏ ਹੋ? ਤੁਹਾਡੀ ਸਰਕਾਰ ਹੋਵੇ, ਤੁਸੀਂ ਵੀ ਪ੍ਰਦਰਸ਼ਨ ਕਰ ਰਹੇ ਹੋ, ਫਿਰ ਐਦੂੰ ਵੱਡਾ ਦਲਿਤਾਂ ਦਾ ਜਿਹੜਾ ਉਹ ਆਪਾਂ ਜੇ ਕਹੀਏ ਕਿ ਅਣਦੇਖੀ ਕੀ ਹੋ ਸਕਦੀ ਹੈ? ਤੁਹਾਡੀ ਸਰਕਾਰ ਇੰਨੀ ਕਮਜ਼ੋਰ ਹੈ ਕਿ ਤੁਹਾਡੇ ਦਲਿਤ ਜਿਹੜੇ ਮੰਤਰੀ ਨੂੰ ਬੋਲਿਆ ਗਿਆ ਹੋਵੇ ਔਰ ਤੁਸੀਂ ਸਿਰਫ ਪ੍ਰਦਰਸ਼ਨ ਕਰ ਰਹੇ ਹੋਵੋ ਔਰ ਕਾਰਵਾਈ ਕੋਈ ਨਾ ਕਰ ਰਹੇ ਹੋਵੋ, ਤਾਂ ਫਿਰ ਤੁਹਾਡੀ ਸਰਕਾਰ ਦਲਿਤਾਂ ਦੇ ਨਾਲ ਕਿੱਥੇ ਖੜੀ ਹੈ? ਸੋ ਮੈਨੂੰ ਲੱਗਦਾ ਕਿ ਇਹ ਡਰਾਮੇਬਾਜ਼ੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ। ਜੇ ਵਾਕਈ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਗਲਤੀ ਕੀਤੀ ਹੈ ਤਾਂ ਫਿਰ FIR ਦਰਜ ਕਰਾਉਣ, ਫਿਰ ਮੰਤਰੀ MLA ਇਕੱਠੇ ਹੋ ਕੇ ਧਰਨੇ ਪ੍ਰਦਰਸ਼ਨ ਕਰਨ ਦੀ ਕੀ ਲੋੜ ਜਿਹੜੀ ਹੈ ਪਈ ਹੈ? ਸੋ ਮੈਨੂੰ ਲੱਗਦਾ ਕਿ ਇਹਦੇ ਉੱਪਰ Aam Aadmi Party ਨੌਟੰਕੀ ਕਰ ਰਹੀ ਹੈ, ਨੌਟੰਕੀ ਕਰਕੇ ਇਸ ਤਰੀਕੇ ਦੇ ਨਾਲ ਸਭ ਕੁਝ ਕਰ ਰਹੀ ਹੈ। ਔਰ ਮੈਂ ਫਿਰ ਉਹੀ ਗੱਲ ਕਹਿਣਾ, ਜੇ ਪ੍ਰਤਾਪ ਸਿੰਘ ਬਾਜਵਾ ਨੇ ਗਲਤ ਗੱਲ ਕੀਤੀ ਹੈ ਤਾਂ FIR ਦਰਜ ਕਰੋ। ਤੁਹਾਡੀ ਸਰਕਾਰ ਹੈ, ਜਿੱਥੇ ਬੋਲਿਆ ਗਿਆ ਅੰਮ੍ਰਿਤਸਰ ਦੇ ਹੱਥੀ, ਤੁਹਾਡੇ ਅਫਸਰ ਨੇ, ਤੁਹਾਡੀ ਸਰਕਾਰ ਆ, ਤੁਹਾਡੇ MLA ਮੰਤਰੀ ਆ, ਤੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਸਿਰਫ। ਔਰ ਹੁਣ ਪ੍ਰਤਾਪ ਸਿੰਘ ਬਾਜਵਾ ਦੇ ਵਾਸਤੇ ਕਸੂਤੀ ਸਥਿਤੀ ਕੀ ਆ? ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਹੁਣ ਉੱਥੇ ਸੱਦ ਲਿਆ ਗਿਆ, SC commission ਦੇ ਵੱਲੋਂ ਜਿਹੜਾ ਉਹਨਾਂ ਨੂੰ ਤਲਬ ਕਰ ਲਿਆ ਗਿਆ। 11 ਫਰਵਰੀ ਨੂੰ ਬਾਅਦ ਦੁਪਹਿਰ 3 ਵਜੇ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ। ਉੱਥੇ ਪ੍ਰਤਾਪ ਸਿੰਘ ਬਾਜਵਾ ਆਪਣਾ ਪੱਖ ਰੱਖਣਗੇ। ਕੀ ਪੱਖ ਰੱਖਣਗੇ, ਇਹ ਵੀ ਗੱਲ ਦੇਖਣ ਵਾਲੀ ਹੋਊਗੀ। SC commission ਨੇ ਪਹਿਲਾਂ ਰਾਜਾ ਵੜਿੰਗ ਦੇ ਉੱਪਰ ਵੀ ਕਾਫੀ ਸਖਤੀ ਦਿਖਾਈ ਸੀ, ਬਾਅਦ ਦੇ ਵਿੱਚ ਉਹਨਾਂ ਦੇ ਉੱਪਰ FIR ਵੀ ਦਰਜ ਹੋਈ, ਬਾਅਦ ਦੇ ਵਿੱਚ ਫਿਰ SC commission ਠੰਡਾ ਜਿਹਾ ਹੋ ਕੇ ਬਹਿ ਗਿਆ। ਹੁਣ ਦੇਖਣਾ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਵਾਲੇ ਮਸਲੇ ਦੇ ਵਿੱਚ SC commission ਠੰਡਾ ਹੋ ਕੇ ਬਹਿੰਦਾ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਵਾਲੇ ਮਸਲੇ ਦੇ ਵਿੱਚ ਜਿਹੜਾ SC commission ਹੈ ਉਹ ਇਸ ਨੂੰ ਅੰਜਾਮ ਤੱਕ ਲੈ ਕੇ ਜਾਊਗਾ। ਪਰ ਹੁਣ ਦੇਖਣਾ ਇਹ ਹੈ ਕਿ ਦਲਿਤਾਂ ਦੇ ਨਾਮ ਦੇ ਉੱਪਰ ਸਿਰਫ ਡਰਾਮੇਬਾਜ਼ੀ ਹੋ ਰਹੀ ਹੈ ਜਾਂ ਫਿਰ ਦਲਿਤਾਂ ਨੂੰ ਇਨਸਾਫ ਵੀ ਕਿਤੇ ਦਿਵਾਇਆ ਜਾਊਗਾ। ਹੁਣ ਜਦੋਂ ਹਰਪਾਲ ਸਿੰਘ ਚੀਮਾ ਦੇ ਆਪਣੇ ਹਲਕੇ ਦੇ ਵਿੱਚ, ਉਹਨਾਂ ਦੇ ਆਪਣੇ ਹਲਕੇ ਦਾ ਇੱਕ ਪਿੰਡ ਸੀਗਾ, ਉੱਥੇ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਉਹਨਾਂ ਦਾ ਬੋਰਡ, ਉਹਨਾਂ ਦਾ ਜਿਹੜਾ ਇੱਕ ਮੂਰਤੀ ਲਾਉਣਾ ਚਾਹੁੰਦੇ ਸੀਗੇ ਉਸ ਪਿੰਡ ਦੇ ਵਿੱਚ, ਔਰ ਆਪਣਾ ਹੀ ਹਲਕਾ ਹੋਵੇ ਹਰਪਾਲ ਸਿੰਘ ਚੀਮਾ, ਹੁਣ ਉੱਥੇ ਤਾਂ ਕੁਝ ਬੋਲੇ ਨਹੀਂ, ਉਲਟਾ ਧੱਕੇਸ਼ਾਹੀ ਦੇ ਇਲਜ਼ਾਮ ਵੀ ਜਿਹੜੇ ਆ ਉਹ ਹਰਪਾਲ ਸਿੰਘ ਚੀਮਾ ਹੋਣਾਂ ਦੇ ਉੱਪਰ ਹੀ ਲੱਗਦੇ ਰਹੇ ਆ। ਸੋ ਮੈਨੂੰ ਲੱਗਦਾ ਹੈ ਕਿ ਇਹ ਸਾਰੀ ਦਲਿਤਾਂ ਦੇ ਵੋਟ ਬੈਂਕ ਲਈ ਇਹ ਜਿਹੜੀ ਗੱਲ ਕੀਤੀ ਜਾ ਰਹੀ ਹੈ, ਦਲਿਤਾਂ ਨੂੰ ਰੋਜ਼ ਦਲਿਤਾਂ ਦਾ ਅਪਮਾਨ ਜਿਹੜਾ ਉਹ ਵੋਟਾਂ ਦੇ ਵਾਸਤੇ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸੋ ਹਮਦਰਦੀ ਕਿਸੇ ਨੂੰ ਨਹੀਂ ਗੀ ਔਰ ਇਸ ਤਰੀਕੇ ਦੀ ਸਿਰਫ ਸਿਆਸੀ ਬਿਆਨਬਾਜ਼ੀਆਂ, ਸਿਆਸੀ ਜਿਹੜੇ ਟੋਟਕੇ ਘੜ ਕੇ ਦਲਿਤਾਂ ਨੂੰ ਭਰਮਾਉਣ ਦੀ ਕੋਸ਼ਿਸ਼ ਹੈ। ਸੋ ਮੈਨੂੰ ਲੱਗਦਾ ਕਿ ਲੋਕ ਇਹਦੇ ਵਿੱਚ ਫਸਣਗੇ ਨਹੀਂ। ਹੁਣ ਤੁਸੀਂ ਗੱਲ ਕੀਤੀ ਸੀਗੀ ਕਿ ਇਹਦਾ ਨੁਕਸਾਨ ਕਿੰਨਾ ਹੋਊ।
ਮੈਂ ਹਮੇਸ਼ਾ ਤੋਂ ਹੀ ਇਹ ਕਹਿੰਦੇ ਰਹੇ ਹਾਂ ਆਪਾਂ, ਔਰ ਸਾਰੇ ਜਾਣਦੇ ਆ ਕਿ ਜਿਹੜਾ ਦਲਿਤ ਵੋਟ ਬੈਂਕ ਹੈ ਉਹ ਹਮੇਸ਼ਾ ਤੋਂ ਹੀ ਕਾਂਗਰਸ ਦਾ ਵੋਟ ਬੈਂਕ ਰਿਹਾ। ਇਹ ਪੂਰੇ ਪੰਜਾਬ 'ਚ ਨਹੀਂ ਸਗੋਂ ਦੀ ਪੂਰੇ ਭਾਰਤ ਦੇ ਵਿੱਚ ਵੀ ਇਹੀ ਸਥਿਤੀ ਰਹੀ ਹੈ ਕਿ ਜਿਹੜਾ ਦਲਿਤ ਵੋਟ ਬੈਂਕ ਹੈ ਉਹ ਹਮੇਸ਼ਾ ਤੋਂ ਹੀ ਕਾਂਗਰਸ ਦੇ ਨਾਲ ਰਿਹਾ। ਹੁਣ ਜਿਵੇਂ ਰਾਜਾ ਵੜਿੰਗ ਦਾ ਬਿਆਨ ਆਇਆ ਸੀ ਜਾਂ ਹੁਣ ਇਸ ਤਰੀਕੇ ਦੀਆਂ ਬਿਆਨਬਾਜ਼ੀਆਂ, ਦੇਖੋ ਦਲਿਤਾਂ ਨੂੰ ਇਸ ਤਰੀਕੇ ਦੇ ਨਾਲ ਨੀਚਾ ਦਿਖਾਉਣ ਵਾਲੀਆਂ ਜਿਹੜੀਆਂ ਗੱਲਾਂ ਨੇ ਉਹਦਾ ਪਾਰਟੀ ਨੂੰ ਨੁਕਸਾਨ ਤਾਂ ਹੋਊਗਾ ਹੀ ਹੋਊਗਾ, ਕਿਉਂਕਿ ਮੈਂ ਫੇਰ ਉਹੀ ਗੱਲ ਕਹਿਣਾ ਕਿ ਦਲਿਤਾਂ ਦਾ ਵੋਟ ਬੈਂਕ ਹਮੇਸ਼ਾ ਹੀ ਕਾਂਗਰਸ ਨੂੰ ਜਾਂਦਾ ਰਿਹਾ, ਤੇ ਜੇ ਕਾਂਗਰਸੀ ਲੀਡਰ ਇਹੋ ਜਿਹੀ ਬਿਆਨਬਾਜ਼ੀ ਕਰਨਗੇ ਉਹਨਾਂ ਨੂੰ ਪਰਸਨਲੀ ਤਾਂ ਨੁਕਸਾਨ ਜਿਹੜਾ ਹੋਊਗਾ ਹੀ ਹੋਊਗਾ, ਤੇ ਜਿਹੜਾ ਪਾਰਟੀ ਨੂੰ ਨੁਕਸਾਨ ਹੋਣਾ ਉਹ ਤਾਂ ਹੈ ਹੀ ਹੈ। ਔਰ ਤੁਸੀਂ ਦੇਖੋ ਕਿ ਰਾਜਾ ਵੜਿੰਗ ਦੇ ਬਿਆਨ ਨੇ ਰਾਜਾ ਵੜਿੰਗ ਨੂੰ ਪੱਕਾ ਹੀ ਦਲਿਤ ਵਿਰੋਧੀ ਘੋਸ਼ਿਤ ਜਿਹੜਾ ਉਹ ਕਰ ਦਿੱਤਾ, ਮੰਨੇ ਤੇ ਚਾਹੇ ਕੋਈ ਨਾ ਮੰਨੇ। ਜੇ ਕੋਈ ਸੋਚੇ ਕਿ ਭਾਈ ਰਾਜਾ ਵੜਿੰਗ ਦਾ ਉਹ ਬਿਆਨ ਸਮੇਂ ਦੇ ਨਾਲ ਦਲਿਤ ਭਾਈਚਾਰੇ ਨੂੰ ਭੁੱਲ ਜੂਗਾ, ਇਹ ਬਿਲਕੁਲ ਇਹੋ ਜਿਹੀ ਮੈਨੂੰ ਨਹੀਂ ਲੱਗਦਾ ਕਿ ਗੱਲ ਹੋਣ ਵਾਲੀ ਹੈ। ਔਰ ਇਹੋ ਜਿਹੇ ਬਿਆਨ ਤਾਂ ਜਿਹੜੇ ਹਮੇਸ਼ਾ ਹੀ ਆਪਾਂ ਦੇਖਿਆ ਕਿ ਵੋਟਾਂ ਦੇ ਵਿੱਚ ਚੇਤੇ ਕਰਾ ਦਿੱਤੇ ਜਾਂਦੇ ਆ, ਜਿਹੜੇ ਕਿ ਦੱਬੇ ਦੁੱਬੇ ਹੁੰਦੇ ਆ। ਸੋ ਰਾਜਾ ਵੜਿੰਗ ਹੁਣ ਪੱਕੇ ਤੌਰ ਤੇ ਇੱਕ ਤਰੀਕੇ ਨਾਲ ਦਲਿਤ ਵਿਰੋਧੀ ਘੋਸ਼ਿਤ ਉਸ ਬਿਆਨ ਬੂਟਾ ਸਿੰਘ ਵਾਲੇ ਬਿਆਨ ਦੇ ਨਾਲ ਹੋ ਚੁੱਕਿਆ ਲੋਕਾਂ ਦੇ ਵੱਲੋਂ। ਤੁਸੀਂ ਗਰਾਊਂਡ ਤੇ ਜਾ ਕੇ ਐਸਸੀ ਭਾਈਚਾਰੇ ਦੇ ਲੋਕਾਂ ਦੇ ਨਾਲ ਰਾਜਾ ਵੜਿੰਗ ਬਾਰੇ ਗੱਲ ਤਾਂ ਕਰੋ, ਤਾਂ ਤੁਹਾਨੂੰ ਲੱਗ ਜੂ ਪਤਾ ਵੀ ਉਹ ਕੀ ਸੋਚਦੇ ਆ ਰਾਜਾ ਵੜਿੰਗ ਬਾਰੇ। ਹਾਂ ਠੀਕ ਹੈ, ਜਿਨ੍ਹਾਂ ਨੇ ਪੋਲੀਟੀਕਲ ਫਾਇਦੇ ਲੈਣੇ ਆ ਜਾਂ ਉਹਨਾਂ ਦੇ ਵਰਕਰ ਉਸ ਤਰੀਕੇ ਨਾਲ ਜੁੜੇ ਆ ਤਾਂ ਉਹ ਠੀਕ ਹੈ ਜ਼ਰੂਰ ਨਹੀਂ ਕਹਿੰਦੇ, ਪਰ ਜਿਹੜਾ ਥਰਡਾ ਵਰਕਰ ਹੈ ਜਿਹਨੇ ਵੋਟ ਪਾਉਣੀ ਹੈ ਕਾਂਗਰਸ ਪਾਰਟੀ ਨੂੰ, ਉਹ ਵੀ ਇਸ ਚੀਜ਼ ਤੋਂ ਨਾਰਾਜ਼ ਹੈ ਕਿ ਭਾਈ ਸਾਡੇ ਪ੍ਰਧਾਨ ਨੇ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਸਾਡੇ ਬਾਰੇ ਕੀਤੀ ਹੈ। ਸੋ ਸਾਰੀਆਂ ਚੀਜ਼ਾਂ ਦੀ ਇਹ ਘੋਖ ਪੜਤਾਲ ਹੋਣ ਤੋਂ ਬਾਅਦ ਆਪਾਂ ਜੇ ਕਿਸੇ ਨਤੀਜੇ ਤੇ ਪਹੁੰਚੀਏ ਤਾਂ ਗੱਲ ਇਹ ਹੈ ਕਿ ਇਹੋ ਜਿਹੇ ਜਿਹੜੇ ਬਿਆਨਬਾਜ਼ੀਆਂ ਹੋ ਰਹੀਆਂ ਨੇ, ਚਾਹੇ ਉਹ ਰਾਜਾ ਵੜਿੰਗ ਵੱਲੋਂ ਆ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਆ, ਚਾਹੇ ਚਰਨਜੀਤ ਸਿੰਘ ਚੰਨੀ ਦੇ ਸੰਦਰਭ ਦੇ ਵਿੱਚ, ਜੋ ਚਰਨਜੀਤ ਸਿੰਘ ਚੰਨੀ ਦੇ ਸੰਦਰਭ ਦੇ ਵਿੱਚ ਜਿਹੜਾ ਇਹਨਾਂ ਦੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਜਿਹੜੀਆਂ ਸਾਜ਼ਿਸ਼ਾਂ ਕਰੀਆਂ ਜਾ ਰਹੀਆਂ ਚਰਨਜੀਤ ਸਿੰਘ ਚੰਨੀ ਦੇ ਵਿਰੁੱਧ, ਜਿਸ ਤਰੀਕੇ ਦਾ ਕੂੜ ਪ੍ਰਚਾਰ ਜਿਹੜਾ ਉਹ ਕੀਤਾ ਜਾ ਰਿਹਾ, ਚਾਹੇ ਕਰਵਾਇਆ ਜਾ ਰਿਹਾ ਮੀਡੀਆ ਤੋਂ, ਉਸ ਚੀਜ਼ ਨੂੰ ਲੈ ਕੇ ਵੀ ਦਲਿਤ ਭਾਈਚਾਰਾ ਜਿਹੜਾ ਉਹ ਨਾਰਾਜ਼ ਹੋ ਰਿਹਾ, ਕਿਉਂਕਿ ਉਹਨਾਂ ਨੂੰ ਆਇਆ ਕਿ ਸਾਡਾ ਲੀਡਰ ਜਿਹੜਾ ਉੱਭਰਦਾ, ਜਿਹੜਾ ਕਿ ਹੁਣ ਸਿਰਫ ਦਲਿਤਾਂ ਦਾ ਲੀਡਰ ਨਹੀਂ ਹੈ, ਜਿਹੜਾ ਕਿ ਜਿਹਨੂੰ ਹੁਣ ਜ਼ਿਮੀਂਦਾਰ ਭਾਈਚਾਰਾ ਵੀ ਬਹੁਤ ਜ਼ਿਆਦਾ ਪਸੰਦ ਕਰਦਾ, ਸ਼ਹਿਰੀ ਭਾਈਚਾਰਾ ਵੀ ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਪਸੰਦ ਕਰਦਾ, ਕਿਉਂਕਿ ਜਿਸ ਤਰੀਕੇ ਦੀ ਮੁੱਖ ਮੰਤਰੀ ਹੁੰਦਿਆਂ ਉਹਨਾਂ ਨੇ ਜ਼ਿੰਮੇਵਾਰੀਆਂ ਨਿਭਾਈਆਂ ਨੇ, ਤਾਂ ਆਪਾਂ ਦੇਖੋ ਕਿ ਮੋਦੀ ਨੂੰ ਮੋੜਿਆ, ਤਾਂ ਉਹਨੂੰ ਸੁੱਟਣ ਦੇ ਲਈ ਜਿਹੋ ਜਿਹੀਆਂ ਕਾਰਵਾਈਆਂ ਕੁਝ ਲੀਡਰਾਂ ਦੇ ਵੱਲੋਂ ਚੱਲੀਆਂ ਜਾ ਰਹੀਆਂ ਜਾਂ ਚਲਾਈਆਂ ਜਾ ਰਹੀਆਂ, ਉਸ ਚੀਜ਼ ਨੂੰ ਲੈ ਕੇ ਵੀ ਲੋਕ, ਵਰਕਰ ਔਰ ਦਲਿਤ ਭਾਈਚਾਰਾ ਵੀ ਜਿਹੜਾ ਨਾਰਾਜ਼ ਹੋ ਰਿਹਾ ਕਿ ਸਾਡੇ ਬੰਦੇ ਨੂੰ ਜਾਣਬੁੱਝ ਕੇ ਨੀਚਾ ਜਿਹੜਾ ਦਿਖਾਇਆ ਜਾ ਰਿਹਾ। ਸੋ ਨੁਕਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਬਹੁਤ ਵੱਡੇ ਪੱਧਰ ਤੇ ਹੁੰਦਾ ਦਿਖਾਈ ਜਿਹੜਾ ਉਹ ਦੇ ਰਿਹਾ ਹੈਗਾ। ਔਰ ਕਾਂਗਰਸ ਨੂੰ ਔਰ ਉਹਨਾਂ ਦਾ ਆਪਣਾ ਵੋਟ ਬੈਂਕ ਜਿਹੜਾ ਪੈਟ ਵੋਟ ਬੈਂਕ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਜਿਹੜਾ ਨੁਕਸਾਨ ਜਦੋਂ ਜਦੋਂ ਖਿਸਕੂਗਾ ਤਾਂ ਕਿਤੇ ਨਾ ਕਿਤੇ ਜਿਹੜੀ ਨੀਂਹ ਕਾਂਗਰਸ ਦੀ ਜਿਹੜੀ ਹੈ ਜ਼ਰੂਰ ਹਿੱਲੂਗੀ, ਕਿਉਂਕਿ ਪੱਕਾ ਵੋਟ ਬੈਂਕ ਹਮੇਸ਼ਾ ਤੋਂ ਹੀ ਦਲਿਤ ਭਾਈਚਾਰੇ ਦਾ ਜਿਹੜਾ ਉਹ ਕਾਂਗਰਸ ਨੂੰ ਰਿਹਾ ਹੈ।
ਬਿਲਕੁਲ ਸਿੱਧੂ ਸਰ, ਇਸ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਨੇ, ਕਿਉਂਕਿ ਟੋਟਲੀ ਸਿਆਸਤ ਕੀਤੀ ਜਾ ਰਹੀ ਹੈ। Aam Aadmi Party ਦੇ ਵੱਲੋਂ ਵੀ ਰੱਜ ਕੇ ਇਸ ਨੂੰ ਦਲਿਤ ਭਾਈਚਾਰੇ ਦੇ ਨਾਲ ਜੋੜ ਕੇ ਸਿਆਸਤ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕਾਂਗਰਸ ਦੇ ਕੁਝ ਆਗੂ ਵੀ ਇਸ ਨਾਂ ਤੇ ਸਿਆਸਤ ਕਰ ਰਹੇ ਨੇ। ਉੱਧਰ ਹੀ ਜੇਕਰ ਅੱਗੇ ਵੱਲ ਨੂੰ ਵਧਦੇ ਹਾਂ ਤੇ ਕਾਂਗਰਸ ਦੇ ਵਿਚਕਾਰ
ਨਹੀਂ, ਬਿਲਕੁਲ ਮੈਂ ਤੁਹਾਡੀ ਗੱਲ ਨਾਲ ਇੱਥੇ ਰੋਕੂੰ, ਬਿਲਕੁਲ ਠੀਕ ਆ ਤੁਹਾਡੀ ਗੱਲ ਜਿਹੜੀ ਹਮਾਮ ਦੇ ਵਿੱਚ ਸਾਰੇ ਨੰਗੇ ਵਾਲੀ ਗੱਲ ਆ। ਹੁਣ ਜਿਹੜੇ ਦਲਿਤਾਂ ਦਾ, ਜਿਹੜੇ ਲੋਕ ਦਲਿਤਾਂ ਦੀ ਗੱਲ ਜਿਹੜੀ ਕਰ ਰਹੇ ਆ, ਦਲਿਤਾਂ ਦਾ ਅਪਮਾਨ ਜਿਹੜੇ ਕਹਿ ਰਹੇ ਆ ਕਿ ਸਾਡੇ ਤੋਂ ਸਹਿਣ ਨਹੀਂ ਹੋ ਰਿਹਾ Aam Aadmi Party, ਉਹ Aam Aadmi Party ਜਰਾ ਇਹ ਦੱਸੇ ਕਿ ਭਾਈ ਤੁਸੀਂ ਜਿਹੜਾ ਵਾਅਦਾ ਕੀਤਾ ਸੀਗਾ ਕਿ ਅਸੀਂ ਦਲਿਤ ਡਿਪਟੀ ਸੀਐਮ ਜਿਹੜਾ ਲਾਵਾਂਗੇ, ਠੀਕ ਆ, ਤੁਸੀਂ ਜਨਰਲ ਵਰਗ ਦਾ ਇੱਕ ਜੱਟ ਸਿੱਖ ਭਾਈਚਾਰੇ ਦੇ ਵਿੱਚੋਂ ਲੈ ਕੇ ਇੱਕ ਮੁੱਖ ਮੰਤਰੀ ਜਿਹੜਾ ਤੁਸੀਂ ਬਣਾ ਲਿਆ, ਫਿਰ ਤੁਸੀਂ ਜਨਰਲ ਭਾਈਚਾਰੇ ਦੇ ਵਿੱਚੋਂ, ਹਿੰਦੂ ਭਾਈਚਾਰੇ ਦੇ ਵਿੱਚੋਂ ਤੁਸੀਂ ਜਿਹੜਾ ਆਪਣੀ ਪਾਰਟੀ ਦਾ ਪ੍ਰਧਾਨ ਬਣਾ ਲਿਆ, ਤਾਂ ਜਿਹੜਾ ਦਲਿਤ ਭਾਈਚਾਰੇ ਨੂੰ ਨੁਮਾਇੰਦਗੀ ਕਿੱਥੇ ਆ? ਠੀਕ ਆ, ਤੁਸੀਂ ਮੰਤਰੀ ਬਣਾ ਲਏ, ਮੰਤਰੀ ਨੂੰ ਪਾਵਰ ਕਿੰਨੀ ਕੁ ਆ, ਪਰ ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਦਲਿਤ ਭਾਈਚਾਰੇ ਦੇ ਬੰਦੇ ਨੂੰ ਜਿਹੜਾ ਹੈਗਾ ਅਸੀਂ ਡਿਪਟੀ ਸੀਐਮ ਲਾਵਾਂਗੇ, ਉਹ ਵਾਅਦਾ ਤਾਂ ਇਹਨਾਂ ਨੇ ਹਾਲੇ ਤੱਕ ਵੀ ਪੂਰਾ ਨਹੀਂ ਕੀਤਾ। ਕਿ ਉਸ ਨੂੰ ਦਲਿਤਾਂ ਦਾ ਅਪਮਾਨ ਨਹੀਂ ਕਹਿਣਗੇ? ਕਿ ਉਹ ਸਿਰਫ ਵੋਟ ਬੈਂਕ ਲੈਣ ਵਾਸਤੇ ਹੀ ਬਿਆਨਬਾਜ਼ੀ ਨਹੀਂ ਕੀਤੀ ਸੀ? ਕਿ ਉਹ ਬਿਆਨ ਰਾਹੀਂ ਕੇਜਰੀਵਾਲ ਹੋਣਾਂ ਨੇ ਦਲਿਤਾਂ ਨੂੰ ਮੂਰਖ ਨਹੀਂ ਬਣਾਇਆ? ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀ ਤੁਸੀਂ ਬਿਲਕੁਲ ਗੱਲ ਕਹੀ ਹੈ ਕਿ ਹਮਾਮ ਦੇ ਵਿੱਚ ਵਾਕਈ ਸਾਰੇ ਨੰਗੇ।
ਬਿਲਕੁਲ ਸਿੱਧੂ ਸਰ, ਜਦੋਂ ਗੁਰਦੇਵ ਮਾਨ ਦੇ ਵੱਲੋਂ ਵੀ ਆਪਣੇ ਆਪ ਨੂੰ as a Dalit deputy CM ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਵੀ ਜੋ ਕੁਝ ਹੋਇਆ ਉਹ ਵੀ ਸਾਰਿਆਂ ਦੇ ਸਾਹਮਣੇ, ਉਹ ਵੀ ਤਾਂ
ਨਹੀਂ, ਉਹਨਾਂ ਨੇ ਘੋਸ਼ਿਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੇ ਸਿਰਫ ਬਿਆਨ ਯਾਦ ਕਰਵਾਇਆ ਸੀਗਾ ਕਿ ਭਾਈ ਜੇ ਠੀਕ ਆ ਸਾਡੀ ਪਾਰਟੀ ਨੇ ਉਦੋਂ ਵਾਅਦਾ ਕੀਤਾ ਸੀ, ਸਾਡੀ ਪਾਰਟੀ ਨੂੰ ਉਹ ਵਾਅਦਾ ਪੂਰਾ ਕਰ ਦੇਣਾ ਚਾਹੀਦਾ। ਉਹ ਵਾਅਦਾ ਯਾਦ ਕਰਵਾਉਣ ਵਾਲੇ ਵਿਧਾਇਕ ਗੁਰਦੇਵ ਮਾਨ ਦੇ ਉੱਪਰ ਕਿਹੋ ਜਿਹੀਆਂ ਕਾਰਵਾਈਆਂ ਹੋਈਆਂ ਆਪਣੇ ਸਭ ਦੇ ਸਾਹਮਣੇ। ਅਫਸਰਾਂ ਤੋਂ ਉਹਨਾਂ ਦਾ ਨੰਬਰ ਬਲੌਕ ਕਰਵਾ ਦਿੱਤਾ ਗਿਆ, ਉਹਨਾਂ ਦੇ ਫੋਨ ਹੀ ਚੱਕਣੋਂ ਬੰਦ ਹੋ ਗਏ। ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਉਹਨਾਂ ਦੀ ਬਰਾਬਰ ਇੱਕ ਬੰਦਾ ਜਿਹੜਾ ਲਾ ਦਿੱਤਾ ਗਿਆ, ਪਾਵਰ ਉਹਨਾਂ ਦੀ ਵੰਡ ਦਿੱਤੀ ਗਈ। ਸੋ ਇਹ ਦਲਿਤਾਂ ਦੇ ਨਾਲ ਕਿੱਥੇ ਖੜੇ ਆ? ਇਹ ਤਾਂ ਆਪ ਹਮਾਮ ਚ ਨੰਗੇ।
ਬਿਲਕੁਲ ਹੀ। ਉਧਰ ਸਰ ਕਾਂਗਰਸ ਦੇ ਵਿਚਕਾਰ ਵੀ ਲਗਾਤਾਰ ਕਾਟੋ ਕਲੇਸ਼ ਵਾਧਾ ਦਿਖਾਈ ਦੇ ਰਿਹਾ। ਮੈਡਮ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਜੋ ਤਰਥੱਲੀ ਮੱਚੀ ਆ, ਉਸ ਤੋਂ ਬਾਅਦ ਇੱਕ ਹਾਈ ਲੈਵਲ ਮੀਟਿੰਗ ਵੀ ਹੁੰਦੀ ਹੈ, ਪਰ ਕਾਂਗਰਸ ਦਾ ਕਾਟੋ ਕਲੇਸ਼ ਘਟ ਨਹੀਂ ਰਿਹਾ। ਤੇ ਹੁਣ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਵੀ ਇੱਕ ਸਵਾਲੀਆ ਅੰਦਾਜ਼ ਦੇ ਵਿੱਚ ਪੋਸਟ ਸਾਂਝੀ ਕੀਤੀ ਗਈ ਆ, ਉਸ ਦੇ ਕੀ ਮਾਇਨੇ ਨੇ? ਕੀ ਉਹ ਕੋਈ ਸਿਆਸੀ ਧਮਾਕਾ ਜੀ?
ਨਹੀਂ, ਬਿਲਕੁਲ ਠੀਕ ਹੈ ਕਿ ਜਿਵੇਂ ਤੁਸੀਂ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਕਿ ਕਾਂਗਰਸ ਦੇ ਅੰਦਰ ਜਿਹੜਾ ਕਾਟੋ ਕਲੇਸ਼ ਹੈ ਨਾ, ਉਹ ਜਿੱਥੇ ਵਰਕਰ ਨੂੰ ਪਰੇਸ਼ਾਨ ਕਰ ਰਿਹਾ, ਉੱਥੇ ਹੀ ਜਿਹੜੇ ਸੁਹਿਰਦ ਲੋਕ ਨੇ, ਜਿਹੜੇ ਸੁਹਿਰਦ ਲੀਡਰ ਨੇ, ਜਿਹੜੇ ਪੰਜਾਬ ਪ੍ਰਤੀ ਵੀ ਸੁਹਿਰਦ ਨੇ ਔਰ ਪਾਰਟੀ ਪ੍ਰਤੀ ਵੀ ਸੁਹਿਰਦ ਨੇ, ਖਾਸ ਕਰਕੇ ਡਾਕਟਰ ਧਰਮਵੀਰ ਗਾਂਧੀ ਵਰਗੇ ਲੋਕ, ਉਹ ਇਸ ਚੀਜ਼ ਨੂੰ ਲੈ ਕੇ ਬਹੁਤ ਪਰੇਸ਼ਾਨ ਨੇ। ਆਪਾਂ ਦੇਖਿਆ ਕਿ ਪਿਛਲੇ ਦਿਨੀ ਵੀ ਡਾਕਟਰ ਧਰਮਵੀਰ ਗਾਂਧੀ ਉਹਨਾਂ ਦੇ ਵੱਲੋਂ ਮੀਡੀਆ ਦੇ ਵਿੱਚ ਵੀ ਔਰ ਆਪਣੀਆਂ ਪੋਸਟਾਂ ਰਾਹੀਂ ਪਾਰਟੀ ਦੇ ਅੰਦਰ ਖਿਲਾਰਾ ਪਾਉਣ ਵਾਲੇ ਲੀਡਰਾਂ ਦੇ ਖਿਲਾਫ ਬਹੁਤ ਸਾਰਾ ਜਿਹੜਾ ਉਹਨਾਂ ਦੇ ਵੱਲੋਂ ਗੁੱਸਾ ਕੱਢਿਆ ਗਿਆ। ਹੁਣ ਅੱਜ ਬੀਤੀ ਰਾਤ ਉਹਨਾਂ ਨੇ ਇੱਕ ਪੋਸਟ ਪਾਈ ਹੈ 10-11 ਘੰਟੇ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਖੇਡ ਇਤਿਹਾਸ ਵਿੱਚ ਕਿ ਕਿਸੇ ਕੋਲ ਕੋਈ ਐਸੀ ਠੋਸ ਜਾਣਕਾਰੀ ਮੌਜੂਦ ਹੈ ਕਿ ਕਿਸੇ ਟੀਮ ਨੇ ਵੱਧ ਤੋਂ ਵੱਧ ਕਿੰਨੇ ਸੈਲਫ ਗੋਲ ਕਰਨ ਦੇ ਬਾਵਜੂਦ ਜਿੱਤ ਆਪਣੀ ਝੋਲੀ ਪਾਈ ਹੋਵੇ, ਜ਼ਰੂਰ ਦੱਸਿਓ, ਸ਼ਾਇਦ ਦਿਲ ਖੜ ਜਾਵੇ। ਹੁਣ ਇਹ ਗੱਲ ਉਹਨਾਂ ਨੇ ਆਪਣੀ ਪਾਰਟੀ ਦੇ ਲੀਡਰਾਂ ਦੇ ਤੰਜ ਕੱਸਿਆ ਕਿ ਭਾਈ ਜਿਹੜੀ ਬਿਆਨਬਾਜ਼ੀ ਇੱਕ ਦੂਜੇ ਦੇ ਖਿਲਾਫ ਤੁਸੀਂ ਕਰ ਰਹੇ ਹੋ, ਇਹ ਪਾਰਟੀ ਦੇ ਅੰਦਰ ਸੈਲਫ ਗੋਲ ਹੈ ਔਰ ਇਹ ਸੈਲਫ ਗੋਲ ਇੱਕ ਦਿਨ ਦਾ ਕੰਮ ਨਹੀਂ, ਇਹ ਤੁਸੀਂ ਰੋਜ਼ਾਨਾ ਦੇ ਤੌਰ ਤੇ ਸੈਲਫ ਗੋਲ ਪਾਰਟੀ ਦੇ ਅੰਦਰ ਜਿਹੜਾ ਕਰ ਰਹੇ ਹੋ। ਪਰ ਇੰਨੇ ਸੈਲਫ ਗੋਲ ਤੁਸੀਂ ਕਰ ਲਏ ਹੈ ਕਿ ਭਾਈ ਹੁਣ ਲੱਗਦਾ ਹੈ ਕਿ ਜਿੱਤ ਜਿਹੜੀ ਆ ਉਹ ਦੂਰ ਹੁੰਦੀ ਜਾ ਰਹੀ ਹੈ। ਇਸੇ ਕਰਕੇ ਉਹਨਾਂ ਨੇ ਪੁੱਛਿਆ ਕਿ ਭਾਈ ਵੱਧ ਤੋਂ ਵੱਧ ਕਿੰਨੇ ਗੋਲ ਕਰਨ ਵਾਲੇ, ਸੈਲਫ ਗੋਲ ਕਰਨ ਵਾਲੀ ਪਾਰਟੀ ਜਾਂ ਟੀਮ ਜਿੱਤੀ ਹੋਵੇ। ਸੋ ਇਹ ਜਿਹੜੀਆਂ ਗੱਲਾਂ ਨੇ ਉਹਨਾਂ ਨੇ ਆਪਣੀ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਇੱਕ ਤਰੀਕੇ ਨਾਲ ਤਾਨਾ ਮਾਰਿਆ ਹੈਗਾ। ਸੋ ਧਰਮਵੀਰ ਗਾਂਧੀ ਬੜੇ ਸੁਹਿਰਦ ਲੀਡਰ ਨੇ ਔਰ ਉਹ ਲਗਾਤਾਰ ਰਾਹੁਲ ਗਾਂਧੀ ਦੇ ਟੱਚ ਦੇ ਵਿੱਚ ਵੀ ਨੇ। ਪਰ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਜੇ ਰਾਹੁਲ ਜੀ ਉਹਨਾਂ ਦੇ ਟੱਚ ਦੇ ਵਿੱਚ ਨੇ ਔਰ ਇੰਨਾ ਉਹਨਾਂ ਨੂੰ ਸੁਣਦੇ ਵੀ ਆ, ਸਮਝਦੇ ਵੀ ਹੈ, ਔਰ ਪਰ ਫਿਰ ਵੀ ਉਹਨਾਂ ਦੀ ਗੱਲ ਜਿਹੜੀ ਸੁਣੀ ਕਿਉਂ ਨਹੀਂ ਜਾ ਰਹੀ? ਪਾਰਟੀ ਦੇ ਅੰਦਰ ਇਹ ਜਿਹੜਾ ਡਿਸਿਪਲਿਨ ਭੰਗ ਹੋਣ ਵਾਲਾ ਜਿਹੜਾ ਸਿਲਸਿਲਾ ਇਹ ਲਗਾਤਾਰ ਹੀ ਜਿਹੜਾ ਉਹ ਕਿਉਂ ਚੱਲਦਾ ਜਾ ਰਿਹਾ, ਇਹ ਸਮਝੋਂ ਬਾਹਰ ਆ ਗੱਲ। ਹੁਣ ਡਾਕਟਰ ਧਰਮਵੀਰ ਗਾਂਧੀ ਕਹਿੰਦੇ ਆ ਕਿ ਭਾਈ ਦੱਸੋ ਵੱਧ ਤੋਂ ਵੱਧ ਸੈਲਫ ਗੋਲ ਕਰਨ ਵਾਲੀ ਟੀਮ ਜਿਹੜੇ ਕਿੰਨੇ ਸੈਲਫ ਗੋਲ ਕੀਤੇ ਤੇ ਕਿੰਨੀ ਜਿੱਤੀ ਹੋਵੇ, ਦਿਲ ਖੜ ਜਾਵੇ। ਹੁਣ ਜਿਹੜੇ ਦਿਲ ਦੇ ਡਾਕਟਰ ਧਰਮਵੀਰ ਗਾਂਧੀ ਨੇ, ਜੇ ਉਹਨਾਂ ਦਾ ਹੀ ਦਿਲ ਜਿਹੜਾ ਉਹ ਨਹੀਂ ਖੜ ਰਿਹਾ ਤਾਂ ਫਿਰ ਆਮ ਵਰਕਰ ਦਾ ਦਿਲ ਜਿਹੜਾ ਉਹ ਕਿੱਥੇ ਖੜਦਾ ਹੋਊਗਾ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਦੇਖਣ ਵਾਲੀਆਂ ਨੇ ਕਿ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਪਾਰਟੀ ਦੇ ਲੀਡਰਾਂ ਨੂੰ ਵੀ ਹੁਣ ਫਿਕਰ ਪੈਦਾ ਹੋ ਗਿਆ ਕਿ ਭਾਈ ਇਹ ਚੱਲ ਕੀ ਰਿਹਾ। ਹੁਣ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਇਹ ਸੰਘਰਸ਼ਾਂ ਦੇ ਵਿੱਚੋਂ ਨਿਕਲੇ ਹੋਏ ਬੰਦੇ ਨੇ, ਸੰਘਰਸ਼ ਕੀਤੇ ਆ ਇਹਨਾਂ ਨੇ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸੰਘਰਸ਼ ਜਿਹੜੇ ਉਹ ਕੀਤੇ ਆ, ਪਾਰਟੀ ਉਹਨਾਂ ਨੇ ਵੱਖੋ ਵੱਖਰੀਆਂ ਦੇ ਵਿੱਚ ਰਹਿੰਦੇ ਆ, ਸੰਘਰਸ਼ ਜਿਹੜੇ ਉਹ ਕੀਤੇ ਆ। ਹੁਣ ਜਿਹੜਾ ਬੰਦਾ ਆਪਣੀ ਪਾਰਟੀ 'ਚ ਰਹਿ ਕੇ ਕੁਰੀਤੀਆਂ ਦੇ ਨਾਲ ਲੜਦਾ ਰਿਹਾ ਹੋਵੇ, ਹੁਣ ਉਹ ਨੈਸ਼ਨਲ ਪਾਰਟੀ ਦੇ ਵਿੱਚ ਗਿਆ ਹੋਵੇ ਔਰ ਬਾਅਦ ਦੇ ਵਿੱਚ ਹੁਣ ਉੱਥੇ ਜਾ ਕੇ ਦੇਖੇ ਕਿ ਭਾਈ ਇਹ ਤਾਂ ਆਪਸ ਦੇ ਵਿੱਚ ਹੀ ਲੜੀ ਜਾਂਦੇ ਆ। ਸੋ ਬੰਦੇ ਦਾ ਜਿਹੜਾ ਉਹ ਸਿਰ ਚਕਰਾਉਂਦਾ ਤਾਂ ਜ਼ਰੂਰ ਹੈਗਾ ਕਿ ਭਾਈ ਇਹ ਚੱਲ ਕੀ ਰਿਹਾ। ਜਿਹੜੇ ਬੰਦਿਆਂ ਨੇ ਖਾਸ ਤੌਰ ਤੇ ਸੰਘਰਸ਼ਾਂ ਦੇ ਵਿੱਚ ਰਹਿ ਕੇ ਆਪਣੀ ਪਾਰਟੀ ਦੇ ਲੀਡਰਾਂ ਨੇ ਇਕਜੁੱਟ ਹੋ ਕੇ ਰਹਿ ਕੇ ਉਹਨਾਂ ਨੇ ਜਿਹੜੇ ਸੰਘਰਸ਼ ਲੜੇ ਹੋਣ, ਤਾਂ ਨੈਸ਼ਨਲ ਪਾਰਟੀ ਕਾਂਗਰਸ ਵਰਗੀ ਪਾਰਟੀ ਦੇ ਵਿੱਚ ਆ ਕੇ ਉਹ ਇੱਕ ਉਮੀਦ ਦੇ ਨਾਲ ਆਏ ਹੋਣ ਭਾਜਪਾ ਦੇ ਖਿਲਾਫ ਲੜਾਈ ਲੜਨ ਵਾਸਤੇ, ਔਰ ਫਿਰ ਉੱਥੇ ਜਾ ਕੇ ਇਸ ਤਰੀਕੇ ਦੇ ਡਿਸਪਲਿਨ ਜਿਹੜੇ ਆ ਭੰਗ ਹੋਣ, ਉੱਥੇ ਜਿਹੜਾ ਇੱਕ ਦੂਜੇ ਦੀ ਗੱਲ ਨਾ ਸੁਣੀ ਜਾ ਰਹੀ ਹੋਵੇ, ਤਾਂ ਫਿਰ ਬੰਦਾ ਜ਼ਰੂਰ ਪਰੇਸ਼ਾਨ ਹੁੰਦਾ ਕਿ ਭਾਈ ਮੈਂ ਕਿਤੇ ਗਲਤ ਥਾਂ ਨਹੀਂ ਆ ਗਿਆ, ਆਹ ਕੀ ਚੱਲ ਰਿਹਾ। ਸੋ ਗਾਂਧੀ ਜੀ ਦੀ ਸੁਹਿਰਦਤਾ ਨੇ ਜਿਹੜੇ ਉਹ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕੀਤੀ ਹੈ, ਪਰ ਕੀ ਲੀਡਰ ਸ਼ੀਸ਼ਾ ਦੇਖ ਕੇ ਆਪਣੇ ਚਿਹਰੇ ਜਿਹੜੇ ਆ ਉਹ ਪਹਿਚਾਣ ਸਕਣਗੇ ਜਾਂ ਨਹੀਂ ਪਹਿਚਾਣ ਸਕਣਗੇ, ਜਾਂ ਹਾਈ ਕਮਾਨ ਇਹਨੂੰ ਕਿਵੇਂ ਲੈਂਦੀ ਹੈ, ਜਾਂ ਗਾਂਧੀ ਸਾਹਿਬ ਹਾਈ ਕਮਾਨ ਨੂੰ ਕੋਈ ਗੱਲ ਜਚਾ ਸਕਦੇ ਜਾਂ ਨਹੀਂ ਸਕਦੇ, ਇਹ ਜਿਹੜੀ ਗੱਲ ਦੇਖਣ ਵਾਲੀ ਹੋਊਗੀ। ਪਰ ਹਾਂ, ਲੀਡਰ ਔਰ ਵਰਕਰ ਹੁਣ ਵਾਕਈ ਪਰੇਸ਼ਾਨ ਹੋਣਾ ਸ਼ੁਰੂ ਹੋ ਗਿਆ ਕਿ ਭਾਈ ਕਾਂਗਰਸ ਦੀ ਅੰਦਰ ਜਿਹੜਾ ਇਹ ਸੈਲਫ ਗੋਲ ਕਰਨ ਵਾਲੀ ਜਿਹੜੀ ਸਥਿਤੀ ਹੈ, ਇਹ ਬਹੁਤ ਜ਼ਿਆਦਾ ਹੁਣ ਖਤਰਨਾਕ ਹੁੰਦੀ ਜਾ ਰਹੀ।
ਬਿਲਕੁਲ ਸਿੱਧੂ ਸਰ, ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵਿਚਕਾਰ ਕੀ ਕੁਝ ਵਾਪਰਦਾ ਹੈ। ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਇਹ ਸੀ ਸਹਿਯੋਗੀ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।